ਪਿੰਡ ਉੱਜੜਿਆ ਜਾਵੇ, ਕਮਲੀ ਨੂੰ ਹਾਰਿਆਂ ਦੀ ਬਣੀ। ਸਾਡੇ ਜਿੰਨੇ ਉੱਥੇ ਰਾਜਨੀਤਿਕ ਲੀਡਰ ਜਾਂਦੇ ਨੇ, ਇੱਕ ਨਹੀਂ, ਸਾਰੇ ਪਤਾ ਕੀ ਕਰਦੇ ਆ? ਉਹਨਾਂ ਨੂੰ ਲੋਕਾਂ ਦਾ ਦੁੱਖ ਨਹੀਂ, ਨਾ ਹੜ੍ਹਾਂ ਦਾ ਦੁੱਖ ਆ, ਨਾ ਫਸਲਾਂ ਮਾਰੀਆਂ ਦਾ ਦੁੱਖ ਆ। ਜਿਵੇਂ ਦਰਾਣੇ ਜਠਾਣੇ ਵਾਂਗੂ ਮਿਹਣੋ ਮਿਹਣੀ ਹੋ ਕੇ ਨਾ ਲੱਭਦੇ ਕੀ ਆ? ਕੁਰਸੀ। ਐਂ ਕਰੋ, ਕਹਿੰਦਾ 27 ਨੂੰ ਆਪਾਂ ਤਿਆਰੀ ਕਰੋ, ਖਿੱਚੋ ਤੁਸੀਂ। 27 ਦੇ ਵਿੱਚ ਆਪਾਂ ਕੰਕਰੀਟ ਵਾਲੇ ਪਤਾ ਨਹੀਂ ਕਿਹੜੇ ਪੱਕੇ ਪੱਕੇ ਬਣਾਵਾਂਗੇ। ਪਹਿਲਾਂ ਸਰਕਾਰ ਤੁਸੀਂ 20 ਸਾਲ ਰਾਜ ਕੀਤਾ, 47 ਤੋਂ ਲੈ ਕੇ ਤੁਹਾਡੀ ਵਿੱਚ ਸਰਕਾਰਾਂ ਦੇ ਚੱਲਦੇ ਆਉਣੇ ਹੋ ਤੁਸੀਂ। ਇੰਨੇ ਤਾਂ ਨਹੀਂ ਪੰਜਾਬੀ ਯਾਰ ਹੁਣ ਕਮਲੇ ਹੋਣੇ, ਇੰਨੇ ਕੁ ਤਾਂ ਕੁਝ ਜਾਗ ਪਏ ਹੋਣੇ ਆ। ਦਰਿਆਵਾਂ 'ਚ ਕੋਈ ਮੱਛੀਆਂ ਲੱਭਦਾ, ਕੋਈ ਕੁਝ ਲੱਭਦਾ, ਕੋਈ ਵਿਚਾਰਾ ਉੱਥੇ ਰੋਟੀ ਨੂੰ ਤਰਸ ਰਿਹਾ। ਸਾਡੇ ਆਗੂ ਵੋਟਾਂ ਬਣਾਉਣ ਤੇ ਲੱਗਿਆ, ਵੋਟਾਂ ਤੇ। ਵਾਹ ਵਾਹ ਆਗੂ।